ਜੀ ਸਰ, ਤੁਸੀਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਚੁਣੇ ਗਏ ਹੋ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਨਾਮ ਰਾਜਪਾਲ ਸਿੰਘ ਐਡਵੋਕੇਟ ਹੈ। ਮੈਂ ਸੀਨੀਅਰ ਐਡਵੋਕੇਟ ਹਾਂ। ਲਾਸਟ 35 ਸਾਲ ਤੋਂ ਪ੍ਰੈਕਟਿਸ ਕਰਦਾ ਆ ਰਿਹਾ। ਇਸ ਵਾਰੀ ਮੈਂ ਪਹਿਲੀ ਵਾਰੀ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ ਹੈ। ਨਾ ਮੈਂ ਕਦੀ ਪਹਿਲਾਂ ਸੈਕਟਰੀ ਦਾ ਜਾਂ ਵਾਈਸ ਪ੍ਰੈਜ਼ੀਡੈਂਟ ਦਾ, ਕਿਸੇ ਕੈਸ਼ੀਅਰ ਦਾ ਕਦੀ ਇਲੈਕਸ਼ਨ ਲੜਿਆ। ਮੈਂ ਡਾਇਰੈਕਟ ਆਪਣੀ ਪ੍ਰਧਾਨਗੀ ਦਾ ਇਲੈਕਸ਼ਨ ਲੜਿਆ, ਜਿਹਦੇ ਵਿੱਚ ਮੈਨੂੰ ਸਾਰੀ ਬਾਰ ਨੇ ਬੜਾ ਸਹਿਯੋਗ ਦਿੱਤਾ ਅਤੇ ਮੈਨੂੰ ਕਾਮਯਾਬ ਕਰਾਇਆ। ਹਾਂਜੀ, ਮੇਰਾ ਕੜਾ ਮੁਕਾਬਲਾ ਹੋਇਆ ਜੂਨੀਅਰ ਦੇ ਨਾਲ, ਪਰ ਸੀਨੀਅਰ ਸਾਰਿਆਂ ਨੇ ਮੇਰਾ ਬਹੁਤ ਸਾਥ ਦੇ ਕੇ ਮੈਨੂੰ ਇਸ ਅਹੁਦੇ 'ਤੇ ਪਹੁੰਚਾਇਆ।
ਕਿੰਨੀਆਂ ਵੋਟਾਂ ਨਾਲ ਜਿੱਤ ਪ੍ਰਾਪਤ ਹੋਈ ਹੈ?
ਮੈਨੂੰ 38 ਵੋਟਾਂ ਦੇ ਡਿਫਰੈਂਸ ਨਾਲ ਮੈਂ ਜਿੱਤਿਆ। ਮੈਂ ਵੋਟਾਂ ਮੈਨੂੰ ਵੱਧ ਵੀ ਪੈ ਸਕਦੀਆਂ। ਇੱਕ ਥਰਡ ਕੈਂਡੀਡੇਟ ਖਲੋਤਾ ਸਰਦਾਰ ਜੋਗਿੰਦਰ ਸਿੰਘ ਕਲੇਰ, ਉਹਨੇ ਮੇਰੀਆਂ ਵੋਟਾਂ ਖਰਾਬ ਕੀਤੀਆਂ ਜੀ। ਜਦੋਂ ਉਹ ਵੀ ਮੈਨੂੰ ਪੈ ਜਾਂਦੀ ਆ, ਮੈਨੂੰ ਮੋਰ ਦੈਨ 100 ਤੋਂ ਵੋਟਾਂ ਪੈਣੀਆਂ ਸੀ।
ਜੀ।
ਮੇਰਾ ਟ੍ਰਾਇੰਗੂਲਰ ਮੁਕਾਬਲਾ ਸੀ, ਇਸ ਕਰਕੇ ਮੇਰੀਆਂ ਵੋਟਾਂ ਦੀ ਜਿਹੜੀ ਜਿੱਤ ਹੋਈ ਆ, ਉਹ 38 ਵੋਟਾਂ ਦੀ ਹੋਈ।
ਜੀ ਸਰ, ਪਹਿਲੀ ਵਾਰੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਕਿ ਜਾਂ ਪਹਿਲਾਂ ਵੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹਿ ਚੁੱਕੇ ਹੋ?
ਨਹੀਂ, ਮੈਂ ਫਸਟ ਟਾਈਮ, ਤੁਹਾਨੂੰ ਆਲਰੇਡੀ ਕਹਿ ਚੁੱਕਿਆ ਵੀ ਮੈਂ ਫਸਟ ਟਾਈਮ ਪ੍ਰਧਾਨ ਬਣਿਆ, ਫਸਟ ਟਾਈਮ ਇਲੈਕਸ਼ਨ ਲੜਿਆ, ਫਸਟ ਟਾਈਮ ਪ੍ਰਧਾਨ ਬਣਿਆ।
ਜੀ ਸਰ, ਨਿਆਂਪਾਲਿਕਾ ਦੀ ਪ੍ਰਣਾਲੀ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਜਿਹੜੇ ਚੁੱਕੇ ਜਾਂਦੇ ਨੇ ਵੀ ਨਿਆਂ ਜਿਹੜਾ ਵਾ ਬਹੁਤ ਪ੍ਰਕਿਰਿਆ ਜਿਹੜੀ ਸਲੋਅ ਚੱਲਦੀ ਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਇਹ ਤੁਸੀਂ ਬਿਲਕੁਲ ਠੀਕ ਕਹਿੰਦੇ ਆ, ਪਰ ਨਿਆਂਪਾਲਿਕਾ ਦੀ ਜਿਹੜੀ ਆ ਪ੍ਰਕਿਰਿਆ ਸਲੋਅ ਜਾ ਰਹੀ ਹੈ, ਇਹਦੇ ਵਿੱਚ ਸਾਡਾ ਵਕੀਲਾਂ ਦਾ ਵੀ ਯੋਗਦਾਨ ਹੈਗਾ, ਉੱਧਰ ਜੁਡੀਸ਼ਰੀ ਵੱਲੋਂ ਵੀ ਹੈਗਾ। ਮੈਂ ਹੁਣ ਕੋਸ਼ਿਸ਼ ਕਰਾਂਗਾ ਕਿ ਕਿਸੇ ਤਰ੍ਹਾਂ ਜਿਹੜਾ ਗੈਪ ਹੈ ਠੀਕ ਹੋਵੇ, ਪਰ ਨਾਲੇ ਕੇਸਾਂ ਦੀ ਡਿਸਪੋਜ਼ਲ ਜਿਹੜੀ ਜਲਦੀ ਤੋਂ ਜਲਦੀ ਹੋਵੇ।
ਜੀ ਸਰ, ਵਕੀਲ ਸਾਹਿਬਾਨਾਂ ਦੀਆਂ ਕਿਤੇ ਨਾ ਕਿਤੇ ਮੁਸ਼ਕਲਾਂ ਹੁੰਦੀਆਂ ਨੇ।
ਦੇਖੋ ਜੀ, ਮੈਨੂੰ ਬਾਰ ਨੇ ਪ੍ਰੈਜ਼ੀਡੈਂਟ ਬਣਾਇਆ। ਜੇ ਬਾਰ ਦੀ ਮੈਂਬਰ, ਕਿਸੇ ਬਾਰ ਦੀ ਮੈਂਬਰ ਦੀ ਕੋਈ ਪ੍ਰੋਬਲਮ ਆਏਗੀ, ਮੈਂ ਬਾਰ ਦੇ ਮੈਂਬਰ ਨਾਲ ਖੜ੍ਹਾ ਹੋਵਾਂਗਾ, ਨਾ ਕਿ ਕਿਸੇ ਹੋਰ ਨਾਲ।
ਸਰ, ਕੁਝ ਲੋਕਾਂ ਦਾ ਇੱਦਾਂ ਵੀ ਕਹਿਣਾ ਕਿ ਜਿਹੜੇ ਵਕੀਲ ਸਾਹਿਬਾਨਾਂ ਦੀ ਫੀਸ ਹੁੰਦੀ ਆ, ਅਲੱਗ-ਅਲੱਗ ਹੁੰਦੀ ਆ, ਕੀ ਜਿਹੜੇ ਮਿਡਲ ਕਲਾਸ ਦੇ ਜਾਂ ਗਰੀਬੀ ਹੇਠਾਂ ਤੋਂ ਬਸਰ ਕਰ ਰਹੇ ਲੋਕ ਨੇ, ਉਹਨਾਂ ਵਾਸਤੇ ਕੁਝ ਪ੍ਰਾਈਵੇਟ ਖੇਤਰ ਜਿਹੜੇ ਵਕੀਲ ਸਾਹਿਬਾਨ ਹੁੰਦੇ ਨੇ, ਉਹਨਾਂ ਵੱਲੋਂ ਕੋਈ ਛੋਟ ਹੁੰਦੀ ਹੈ ਜਾਂ ਨਹੀਂ?
ਦੇਖੋ ਯਾਰ, ਆਲਰੇਡੀ ਗੌਰਮੈਂਟ ਨੇ ਸਾਡੀ ਆਪਣੀ ਆਪਣੀ ਹਾਈ ਕੋਰਟ ਨੇ ਚਲਾਈ ਹੋਈ ਹੈ, ਜਿੱਥੇ ਗਰੀਬਾਂ ਨੂੰ ਫ੍ਰੀ ਸਹਾਇਤਾ ਦਿੱਤੀ ਜਾਂਦੀ ਹੈ, ਪ੍ਰੋਸੀਕਿਊਸ਼ਨ ਵਾਲੇ ਪਾਸੇ ਵੀ ਦਿੱਤੀ ਜਾਂਦੀ ਹੈ ਅਤੇ ਡਿਫੈਂਸ ਵਾਲੇ ਪਾਸੋਂ ਫ੍ਰੀ ਆਫ ਕਾਸਟ ਤੇ ਆਲਰੇਡੀ ਮਿਲ ਰਹੀ ਆ ਔਰ ਉਹ ਐਜ ਮਿਲਦੀ ਰਹੇਗੀ।
ਜੀ ਸਰ, ਕੀ ਮੈਸੇਜ ਕੀ ਦੇਣਾ ਚਾਹੋਗੇ ਵਕੀਲ ਸਾਹਿਬਾਨਾਂ ਨੂੰ, ਆਮ ਜਨਤਾ ਨੂੰ, ਤੁਸੀਂ ਇੱਕ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਬਣ ਚੁੱਕੇ ਹੋ?
ਦੇਖੋ, ਮੈਂ ਮੈਸੇਜ ਆਹ ਦੇਣਾ ਚਾਹੁੰਦਾ, ਮੈਂ ਕੁਛ ਚਿਰਾਂ ਤੋਂ ਦੇਖ ਰਿਹਾ ਕਿ ਸਾਡੇ ਬਾਰ 'ਤੇ ਸਕੂਟਰ ਚੋਰੀ ਬਹੁਤ ਹੋ ਰਹੇ ਨੇ, ਵਹੀਕਲ ਬਹੁਤ ਚੋਰੀ ਹੋ ਰਹੇ ਨੇ। ਇਹਦੇ ਬਾਰੇ ਖਾਸ ਪ੍ਰਬੰਧ ਕੀਤਾ ਜਾਏਗਾ। ਇੱਕ ਸਫਾਈ ਦਾ ਬੜਾ ਖਿਆਲ ਰੱਖਿਆ ਜਾਏਗਾ, ਪਾਰਕਿੰਗ ਦਾ ਖਿਆਲ ਰੱਖਿਆ ਜਾਏਗਾ। ਬਾਕੀ ਹੋਰ ਵੀ ਜਿਹੜੀਆਂ ਪ੍ਰੋਬਲਮ ਟਾਈਮ ਟੂ ਟਾਈਮ ਆਉਣਗੀਆਂ, ਉਹ ਮੇਰੇ ਜਿਹੜੇ ਸਾਹਿਬਾਨ ਮੈਂ ਦੱਸਣਗੇ, ਮੈਂ ਹੁਣ ਪੂਰੀ ਤੋਂ ਪੂਰੀ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਤਹਿ ਦਿਲੋਂ।
ਮੈਂ ਮੱਖਣ ਸਿੰਘ ਐਡਵੋਕੇਟ, ਡਿਸਟ੍ਰਿਕਟ ਕੋਰਟ ਗੁਰਦਾਸਪੁਰ, ਔਰ 15 ਸਾਲ ਤੋਂ ਮੈਂ ਪ੍ਰੈਕਟਿਸ ਕਰ ਰਿਹਾ ਗੁਰਦਾਸਪੁਰ ਵਿੱਚ।
ਜੀ ਸਰ, ਤੁਹਾਡਾ ਬੇਟਾ ਬਾਰ ਐਸੋਸੀਏਸ਼ਨ ਦੇ ਉੱਤੇ ਜਨਰਲ ਸੈਕਟਰੀ ਚੁਣਿਆ ਗਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਬੇਟਾ ਪਲਵਿੰਦਰ ਸਿੰਘ ਬਾਰ ਐਸੋਸੀਏਸ਼ਨ ਦਾ ਸੈਕਟਰੀ ਚੁਣਿਆ ਗਿਆ ਔਰ ਸਰਬਸੰਮਤੀ ਨਾਲ ਚੁਣਿਆ ਗਿਆ ਜੀ। ਉਸ ਦੇ ਉੱਤੇ ਉਸ ਦੇ ਖਿਲਾਫ ਕੋਈ ਵੀ ਕੈਂਡੀਡੇਟ ਨਹੀਂ ਆਇਆ। ਮੈਂ ਸਾਰੀ ਬਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਬਹੁਤ ਮਾਣ ਬਖਸ਼ਿਆ ਅਤੇ ਅਸੀਂ ਪ੍ਰਧਾਨ ਸਾਹਿਬ ਨਾਲ ਰਲ ਕੇ ਬੈਠ ਕੇ ਇਹਨਾਂ ਸਪੋਰਟ ਨਾਲ ਸਾਰਾ ਕੁਛ, ਮਤਲਬ ਕਹਿਣ ਦਾ, ਜਿੱਥੇ ਵੀ ਸਾਡੀ ਲੋੜ ਪਏਗੀ, ਪ੍ਰਧਾਨ ਸਾਹਿਬ ਦੇ ਨਾਲ ਚੱਲ ਕੇ ਅਸੀਂ ਬਾਰ ਦੀ ਸੇਵਾ ਕਰਾਂਗੇ। ਇਹਦੇ ਵਿੱਚ ਕਿਸੇ ਕਿਸਮ ਨੂੰ ਕੋਈ ਸਾਡੇ ਬਾਰ ਮੈਂਬਰ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਅਗਰ ਕੋਈ ਆਏਗੀ ਤਾਂ ਉਹਨੂੰ ਬਹਿ ਕੇ ਅਸੀਂ ਸਾਲਵ ਕਰਾਵਾਂਗੇ।
ਕਿ ਸਰ, ਇਹ ਇਲੈਕਸ਼ਨ ਜਿਹੜੀ ਹਰ ਸਾਲ ਹੁੰਦੀ ਹੈ ਕਿ ਜਾਂ 3 ਸਾਲ ਬਾਅਦ ਹੁੰਦੀ ਹੈ ਜਾਂ 5 ਸਾਲ, ਕੀ ਇਹਦਾ ਵਾ?
ਇਹ ਸਰ ਸਾਡੇ Bar Council of India ਵੱਲੋਂ ਜਿਹੜੀਆਂ ਇੰਸਟਰਕਸ਼ਨ ਜਾਰੀ ਹੁੰਦੀਆਂ ਜਾਂ ਹਾਈ ਕੋਰਟ ਵੱਲੋਂ ਜਾਰੀ, ਉਹ ਸਾਲ ਬਾਅਦ ਹੁੰਦੀਆਂ ਸਰ।
ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਨਾ ਕਿਤੇ ਲੈ ਕੇ ਕਿਵੇਂ ਦੇਖਦੇ ਹੋ ਮਤਲਬ?
ਲਾਅ ਐਂਡ ਆਰਡਰ the mixed question ਹੈ ਜੀ। ਇਹ ਲਾਅ ਐਂਡ ਆਰਡਰ ਜਿਹੜਾ ਕਿ ਹਰ ਹਰ ਪਹਿਲੂ ਨੂੰ ਵੱਖਰੀ ਤਰ੍ਹਾਂ ਦੇਖਿਆ ਜਾ ਸਕਦਾ। ਹੁਣ ਜਿਵੇਂ ਨਸ਼ੇ ਆ, ਹੁਣ ਸਰਕਾਰ ਥੋੜ੍ਹੀ ਜਿਹੀ ਬੜੀ ਐਕਟਿਵ ਹੋਈ ਆ, ਬੁਲਡੋਜ਼ਰ ਵਗੈਰਾ ਫੇਰ ਰਹੀ ਆ, ਚਾਹੇ ਉਹ ਜਿੱਦਾਂ ਵੀ ਹੈ, ਇਹ ਮਤਲਬ ਇਸ ਚੀਜ਼ ਨੂੰ ਠੱਲ੍ਹ ਪਾਉਣੀ ਚਾਹੀਦੀ ਆ, ਕਿਉਂਕਿ ਸਾਡਾ ਯੂਥ ਬਹੁਤ ਗਲਤ ਪਾਸੇ ਜਾ ਰਿਹਾ, ਖੇਡਾਂ ਨੂੰ ਛੱਡ ਕੇ ਨਸ਼ਿਆਂ ਵਾਲੇ ਪਾਸੇ ਹੋ ਰਿਹਾ। ਔਰ ਇਹਦੇ ਵਿੱਚ ਕਾਫੀ ਕਿਤੇ ਨਾ ਕਿਤੇ ਸਾਡਾ ਵੀ ਕਸੂਰ ਆ, ਸਾਡੀ ਲੀਡਰਸ਼ਿਪ ਦਾ ਵੀ ਕਸੂਰ ਆ।